The NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ਼੍ਰੀ ਅਕਾਲ ਜੀ। ਚੋਣਾਂ ਦੇ ਵਿੱਚ ਨਵੇਂ ਤੋਂ ਨਵੇਂ ਜਿਹੜੇ ਇਲਜ਼ਾਮ ਨੇ ਪਾਰਟੀਆਂ ਇੱਕ ਦੂਜੇ ਤੇ ਲਾ ਰਹੀਆਂ ਨੇ, ਤੇ ਜਿਸ ਤਰ੍ਹਾਂ ਮੋਦੀ ਸਾਹਿਬ ਤੇ ਇਲਜ਼ਾਮ ਲੱਗਦਾ ਸੀ ਅੰਬਾਨੀਆਂ ਅਡਾਨੀਆਂ ਦਾ, congress ਵੀ ਕਿਸੇ ਟਾਈਮ ਤੇ ਮੁੱਦਾ ਚੁੱਕਦੀ ਰਹੀ ਆ ਤੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਅੰਬਾਨੀ ਅਡਾਨੀਆਂ ਦੀ ਗੱਲ ਚੱਲਦੀ ਰਹੀ ਆ। ਤੇ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੋਲਦਿਆਂ ਹੋਇਆਂ ਇੱਕ ਜਨਸਭਾ ਨੂੰ ਕਿਹਾ ਵਾ ਕਿ congress ਦਾ ਸਹਿਜਾਦਾ ਦੱਸੇ ਕਿ ਉਸ ਨੂੰ ਕਿੰਨੇ ਟੈਂਪੂ ਭਰ ਕੇ ਪੈਸਿਆਂ ਦੇ ਪਹੁੰਚੇ ਨੇ, ਕਿਉਂਕਿ ਉਸਨੇ ਹੁਣ ਅੰਬਾਨੀਆਂ ਅਡਾਨੀਆਂ ਦਾ ਨਾਂ ਲੈਣਾ ਜਿਹੜਾ ਬੰਦ ਕਰ ਦਿੱਤਾ ਹੈ। ਬੜੀ ਹੈਰਾਨਗੀ ਦੀ ਗੱਲ ਆ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਇਲਜ਼ਾਮ ਲਾਉਂਦਾ ਹੈ ਕਿ ਉਹਨਾਂ ਨੂੰ ਪੈਸੇ ਮਿਲੇ ਨੇ, ਤੇ ਇਹਦਾ ਮਤਲਬ ਆ ਕਿ ਜਿਹੜੇ ਵੱਡੇ ਵੱਡੇ ਕਾਰਖਾਨੇਦਾਰ ਨੇ, ਵੱਡੇ ਵੱਡੇ ਜਿਹੜੇ ਇੰਡਸਟਰੀਲਿਸਟ ਨੇ, ਉਹ ਫਿਰ ਵੱਡੇ ਪੱਧਰ ਤੇ ਪਾਰਟੀਆਂ ਨੂੰ ਪੈਸੇ ਦਿੰਦੇ ਹੋਣਗੇ। ਇਹ ਗੱਲ ਤਾਂ ਇੱਕ ਸਾਬਤ ਹੋ ਗਈ ਆ। ਤੇ ਜਿਸ ਤਰ੍ਹਾਂ RahulGandhi ਨੇ ਮੋੜਵਾਂ ਜਵਾਬ ਦੱਸਿਆ ਕਿ ਤੁਰੰਤ ਫਿਰ ਜਿਹੜੀ CBI ਤੇ ED ਤੁਹਾਡੀ ਜਿਹੜੀ ਆ ਉਹ ਜਾਂਚ ਕਰੇ ਤੇ ਤੁਰੰਤ ਜਿਹੜਾ ਉਹ ਤਾਨਾ ਉਹ ਕਬਜ਼ੇ ਦੇ ਵਿੱਚ ਲਵੇ ਤੇ ਦੱਸਿਆ ਜਾਵੇ ਉਹ ਟੈਂਪੂ ਦੇ ਕੀ ਨੰਬਰ ਸੀ ਤੇ ਕਿਹੜੇ ਡਰਾਈਵਰ ਸੀ ਜਿਹੜੇ ਟੈਂਪੂ ਭਰ ਕੇ ਪੈਸਿਆਂ ਦਾ ਲੈ ਕੇ ਆਏ ਨੇ। ਤੇ ਬੜੀਆਂ ਵੱਡੀਆਂ ਗੱਲਾਂ ਨੇ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਜਾਂ ਤਾਂ ਇਹਦਾ ਇਹ ਮਤਲਬ ਵੀ ਕੱਢਿਆ ਜਾ ਸਕਦਾ ਵਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ RahulGandhi ਤੇ ED ਤੇ ਜਿਹੜੀਆਂ ਦੂਜੀਆਂ ਏਜੰਸੀਆਂ ਨੇ ਉਹ ਕਾਰਵਾਈ ਕਰ ਸਕਦੀਆਂ ਨੇ। ਇੱਕ ਨੈਰੇਟਿਵ ਸਿਰਜਿਆ ਜਾ ਰਿਹਾ, ਇੱਕ ਉਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਵਾ। ਇਹ ਇੱਕ ਤਾਂ ਇਸ ਨੂੰ ਇਸ ਤਰ੍ਹਾਂ ਵੀ ਲਿਆ ਜਾ ਸਕਦਾ। ਤੇ ਦੂਸਰਾ ਪੱਖ ਇਹ ਵੀ ਆ ਕਿ ਜਿਹੜੇ ਕਿਉਂਕਿ ਕਾਰੋਬਾਰੀ ਹੁੰਦੇ, ਉਹਨਾਂ ਨੂੰ ਕਾਰੋਬਾਰ ਉਹਨਾਂ ਦਾ ਮਤਲਬ ਹੁੰਦਾ, ਉਹਨਾਂ ਨੂੰ ਪਾਰਟੀਆਂ ਨਾਲ ਸ਼ਾਇਦ ਬਹੁਤੀ ਕੋਈ ਗੱਲਬਾਤ ਨਹੀਂ ਹੁੰਦੀ ਵੀ ਜਿਹੜੀ ਵੀ ਸੱਤਾ ਦੇ ਵਿੱਚ ਆਉਣ ਵਾਲੀ ਪਾਰਟੀ ਹੋਵੇ ਜਾਂ ਆ ਸਕਦੀ ਆ, ਜਾਂ ਇਹ ਹੋ ਕਿ ਦੋਵਾਂ ਨੂੰ ਫੰਡ ਦੇ ਦਿਓ, ਜਿਹੜਾ ਆਊਗਾ ਠੀਕ ਆ। ਇਹ ਉਹਨਾਂ ਦੀ, ਮੈਂ ਇਹ ਵੀ ਕਹਿੰਦਾ ਵੀ ਹੋ ਸਕਦਾ ਵਾ ਵੀ ਇਹ ਉਹਨਾਂ ਦੀ ਸੋਚ ਹੋਵੇ ਇਹ ਕਿ ਜਿਹੜੀਆਂ ਪਾਰਟੀਆਂ ਨੇ, ਮੁੱਖ ਪਾਰਟੀਆਂ ਨੇ, ਉਹਨਾਂ ਨੂੰ ਜਿਹੜਾ ਫੰਡ ਦੇ ਦਿੱਤਾ ਜਾਵੇ, ਕਿਉਂਕਿ ਉਹਨਾਂ ਨੇ ਆਪਦੇ ਕੰਮ ਕਰਵਾਉਣੇ ਹੁੰਦੇ ਆ ਤੇ ਜਿਹੜੀ ਫਿਰ ਪਾਰਟੀ ਆਏਗੀ ਉਹ ਤੋਂ ਕੰਮ ਲੈ ਲਿਆ ਜਾਊ ਜਿਹਦੀ ਸਰਕਾਰ ਆਏਗੀ। ਇਹ ਵੀ ਇੱਕ ਕਾਰਖਾਨੇਦਾਰਾਂ ਦਾ ਪੱਖ ਹੋ ਸਕਦਾ। ਤੇ ਜੇ ਮੋਦੀ ਸਾਹਿਬ ਨੂੰ ਇੰਨਾ ਪਤਾ ਵਾ ਕਿ ਟੈਂਪੂ ਭਰ ਕੇ ਪੈਸਿਆਂ ਦੇ ਗਏ ਨੇ ਤੇ ਫਿਰ ਤੁਰੰਤ ਕਾਰਵਾਈ ਹੋਣੀ ਚਾਹੀਦੀ ਸੀ। ਇਹ ਤਾਂ ਬਹੁਤ ਵੱਡੀ ਗੱਲ ਆ ਕਿ ਜਿਹੜੇ ਕਾਰਖਾਨੇਦਾਰ ਨੇ ਜੇ ਟੈਂਪੂ ਭਰ ਕੇ ਪਾਰਟੀਆਂ ਨੂੰ ਪੈਸੇ ਦਿੰਦੇ ਨੇ ਤਾਂ ਮੈਂ ਸਮਝਦਾ ਕਿ ਇਹ ਦੇਸ਼ ਵਾਸਤੇ ਬੜੀ ਮਾੜੀ ਗੱਲ ਆ, ਕਿਉਂਕਿ ਫੰਡ ਤਾਂ ਪਾਰਟੀਆਂ ਲੈਂਦੀਆਂ ਆਈਆਂ ਨੇ, ਮੁੜ ਤੋਂ ਲੈਂਦੀਆਂ ਆਈਆਂ ਨੇ, ਲੋਕਾਂ ਤੋਂ ਫੰਡ ਵੀ ਇਕੱਠੇ ਕਰਦੀਆਂ ਆਈਆਂ ਨੇ, ਕਾਰਖਾਨੇਦਾਰ ਵੀ ਫੰਡ ਦਿੰਦੇ ਨੇ ਕੁਛ ਹੱਦ ਤੱਕ। ਤੇ ਜੇ ਇੰਨੀ ਵੱਡੀ ਮਾਤਰਾ ਦੇ ਵਿੱਚ ਟੈਂਪੂ ਭਰ ਕੇ congress ਨੂੰ ਗਏ ਨੇ, ਕਿਉਂਕਿ ਪ੍ਰਧਾਨ ਮੰਤਰੀ ਨੇ ਸਪਸ਼ਟ ਕਿਹਾ ਕਿ ਉਹਨਾਂ ਨੂੰ ਜਿਹੜਾ ਹਿਸਾਬ ਆ ਉਹ ਜਿਹੜਾ ਦੇਣਾ ਪਊਗਾ, ਲੋਕਾਂ ਦੇ ਸਾਹਮਣੇ ਇਹ ਰੱਖਣਾ ਪਊਗਾ ਕਿ ਉਹ ਹੁਣ ਅੰਬਾਨੀਆਂ ਅਡਾਨੀਆਂ ਦਾ ਨਾਂ ਨਹੀਂ ਲੈ ਰਹੇ। ਕਿਉਂਕਿ ਪਹਿਲਾਂ ਜਦੋਂ ਗੱਲ ਚੱਲਦੀ ਸੀ ਕਿਸਾਨੀ ਅੰਦੋਲਨ ਵੇਲੇ ਵੀ ਤੇ congress ਵੀ ਇਹ ਇਲਜ਼ਾਮ ਲਾਉਂਦੀ ਸੀ ਕਿ ਮੋਦੀ ਦੀ ਜਿਹੜੇ ਵੱਡੇ ਬੰਦੇ ਨੇ, ਵੱਡੇ ਕਾਰਖਾਨੇਦਾਰ ਨੇ, ਉਹਨਾਂ ਦੇ ਨਾਲ ਯਾਰੀ ਆ, ਤੇ ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਨਾਂ ਅੰਬਾਨੀ ਤੇ ਅਡਾਨੀ ਦਾ ਹੀ, ਅਡਾਨੀ ਜੀ ਦਾ ਹੀ ਆ ਰਿਹਾ ਸੀਗਾ ਕਿ ਉਹਨਾਂ ਨੂੰ ਫਾਇਦੇ ਪਹੁੰਚਾਉਣ ਦੇ ਵਾਸਤੇ ਮੋਦੀ ਸਾਹਿਬ ਕੰਮ ਕਰ ਰਹੇ ਨੇ। ਜਦੋਂ ਕਾਲੇ ਧਨ ਦੀ ਗੱਲ ਆਉਂਦੀ ਸੀ ਤੇ ਕਾਲਾ ਧਨ ਜਿਹੜਾ ਕਹਿੰਦੇ ਸੀ ਵੀ ਕਰੰਸੀ ਬਦਲ ਦੇ ਨਾਲ ਸਵਿਸ ਬੈਂਕਾਂ ਦੇ ਵਿੱਚ ਪੈਸਾ ਪਿਆ ਵਾ, ਜਦੋਂ ਆ ਗਿਆ ਜੋ 2014 ਦੇ ਵਿੱਚ ਜਦੋਂ ਪ੍ਰਚਾਰ ਚੱਲਦਾ ਸੀਗਾ ਤੇ ਖਾਸ ਕਰਕੇ ਬਾਬਾ ਰਾਮਦੇਵ ਜੀ ਵੀ ਥਾਂ ਥਾਂ ਤੇ ਪ੍ਰਚਾਰ ਕਰਦਾ ਸੀਗਾ ਕਿ ਕੱਲੇ ਕੱਲੇ ਵੋਟਰ ਦੇ ਜਿਹੜਾ ਦੇਸ਼ ਵਾਸੀ ਦੇ, ਕੱਲੇ ਕੱਲੇ ਦੇਸ਼ ਵਾਸੀ ਦੇ ਜਿਹੜਾ ਖਾਤੇ ਦੇ ਵਿੱਚ 15-15 ਲੱਖ ਰੁਪਈਆ ਆਏਗਾ। ਤੇ ਉਹ 15-15 ਲੱਖ ਰੁਪਈਆ ਤਾਂ ਆਇਆ ਨਹੀਂ, ਕਰੰਸੀ ਵੀ ਬਦਲ ਦਿੱਤੀ ਗਈ, ਲੋਕਾਂ ਨੂੰ ਬੜੀ ਮੁਸ਼ਕਲ ਦਾ ਵੀ ਸਾਹਮਣਾ ਕਰਨਾ ਪਿਆ, ਪਰ ਉਹ 15 ਲੱਖ ਕਿੱਧਰ ਗਿਆ? ਤੇ ਇਹੀ ਕਿਹਾ ਜਾ ਰਿਹਾ ਸੀਗਾ ਕਿ ਮੋਦੀ ਸਾਹਿਬ ਨੇ ਸ਼ਾਇਦ ਆਪਣੇ ਯਾਰਾਂ ਨੂੰ ਦੇ ਦਿੱਤੇ ਨੇ ਉਹ ਜਿਹੜਾ ਕਾਲਾ ਧਨ ਆ, ਤੇ ਉਹੀ ਜਿਹੜਾ ਵਰਤਿਆ ਜਾ ਰਿਹਾ ਵਾ, ਤੇ ਉਹੀ ਕਾਲਾ ਧਨ ਵਰਤ ਕੇ ਹੀ ਕਿਸਾਨਾਂ ਦੀਆਂ ਜ਼ਮੀਨਾਂ ਤੇ ਵੀ ਜਿਹੜੀ ਨਜ਼ਰ ਰੱਖੀ ਜਾ ਰਹੀ ਆ। ਇਸ ਤਰ੍ਹਾਂ ਦੇ ਜਿਹੜੇ ਆ ਗੱਲਾਂ ਸੁਣਨ ਨੂੰ ਮਿਲ ਰਹੀਆਂ ਸੀਗੀਆਂ। ਤੇ ਹੁਣ ਜਦੋਂ ਮੋਦੀ ਸਾਹਿਬ ਨੇ ਖੁਦ ਹੀ ਇਲਜ਼ਾਮ ਲਾਤਾ ਕਿ ਅੰਬਾਨੀ ਤੇ ਅਡਾਨੀਆਂ ਨੇ ਜਿਹੜੇ ਟੈਂਪੂ ਭਰ ਕੇ ਪੈਸਿਆਂ ਦੇ ਉਹਨਾਂ ਨੂੰ ਦੇ ਦਿੱਤੇ ਆ, congress ਪਾਰਟੀ ਨੂੰ ਦੇ ਦਿੱਤੇ ਗਏ ਆ ਜਾਂ RahulGandhi ਨੂੰ ਦੇ ਦਿੱਤੇ ਗਏ ਆ, ਤੇ ਇਹ ਬੜਾ ਵੱਡਾ ਦੋਸ਼ ਜਿਹੜਾ ਲਾਇਆ। ਇਹਨਾਂ ਦਿਨਾਂ ਦੇ ਵਿੱਚ ਪਾਰਟੀਆਂ ਇੱਕ ਦੂਜੀ ਤੇ ਦੋਸ਼ ਤਾਂ ਲਾ ਹੀ ਰਹੀਆਂ ਨੇ, ਜਿਹੜਾ ਵੀ ਮੌਕਾ ਮਿਲਦਾ ਕੋਈ ਵੀ ਪਾਰਟੀ ਖੁੰਝਣ ਨਹੀਂ ਦਿੰਦੀ ਹੁੰਦੀ, ਕਿਉਂਕਿ ਵਿਰੋਧੀ ਜਿਹੜੇ ਹੁੰਦੇ ਨੇ ਕੋਈ ਵੀ ਮਸਲਾ ਆਪਦੇ ਹੱਥੋਂ ਨਿਕਲਣ ਨਹੀਂ ਦਿੰਦੇ ਹੁੰਦੇ। ਤੇ ਜਿਹੜਾ ਇਹ ਨਵੇਂ ਤਰ੍ਹਾਂ ਦਾ ਇੱਕ ਟ੍ਰੈਂਡ ਆ ਗਿਆ ਵਾ, ਇਸ ਤੋਂ ਹੁਣ ਦੋ ਜਿਹੜੇ ਪੱਖ ਨੇ ਇਹ ਲੋਕਾਂ ਦੇ ਸਾਹਮਣੇ ਆ ਸਕਦੇ ਆ ਕਿ ਜਾਂ ਤਾਂ ਜਿਹੜੇ ਕਾਰਖਾਨੇਦਾਰ ਨੇ ਉਹਨਾਂ ਨੇ ਆਪਣੀਆਂ ਜਿਹੜੀਆਂ ਵਫਾਦਾਰੀਆਂ ਬਦਲਣੀਆਂ ਸ਼ੁਰੂ ਕਰ ਦਿੱਤੀਆਂ ਨੇ, ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਡਰ ਹੈਗਾ ਵੀ ਦੂਸਰਾ ਫਰੰਟ ਵੀ ਆ ਸਕਦਾ ਵਾ ਤੇ ਮੋਦੀ ਸਾਹਿਬ ਹਾਰ ਸਕਦੇ ਨੇ। ਇਹੋ ਜਿਹੇ ਉਹਨਾਂ ਦੇ ਮਨਾਂ ਦੇ ਵਿੱਚ ਹੋ ਸਕਦੇ ਨੇ। ਉਹਨਾਂ ਨੇ ਕਿਉਂ ਕੀਤਾ ਜਾਂ ਇਹ ਗੱਲ ਹੋਈ ਆ ਜਾਂ ਨਹੀਂ ਹੋਈ, ਇਹ ਤਾਂ ਨਹੀਂ ਆਪਾਂ ਵਾਅਦੇ ਨਾ ਕਿਤੇ, ਪਰ ਜੇ ਦੇਸ਼ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਵਾ ਤਾਂ ਉਹ ਬੜੀਆਂ ਏਜੰਸੀਆਂ ਤੇ ਬੜੇ ਸੂਤਰਾਂ ਦੇ ਹਵਾਲੇ ਦੇ ਨਾਲ ਉਹਨੇ ਕਿਹਾ ਹੋਏਗਾ, ਐਵੇਂ ਤਾਂ ਉਹਨੇ ਜਿਹੜੀ ਗੱਲ ਆ ਉਹ ਕਹਿ ਨਹੀਂ ਦਿੱਤੀ।
ਤੇ ਜੇ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਪੈਸੇ ਦਾ ਜਾਣਾ, ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਆ, ਕਿਉਂਕਿ ਦੇਸ਼ ਦੇ ਸਾਹਮਣੇ ਇਸ ਵੇਲੇ ਬੜੇ ਵੱਡੇ ਸਵਾਲ ਨੇ ਜਿਨ੍ਹਾਂ ਦੀ ਗੱਲ ਨਹੀਂ ਹੋ ਰਹੀ। ਬੇਰੁਜ਼ਗਾਰੀ ਦਾ ਬੜਾ ਵੱਡਾ ਮਸਲਾ ਵਾ, ਉਹਦੇ ਬਾਰੇ ਕੋਈ ਬਹੁਤੀ ਗੱਲ ਨਹੀਂ ਹੋ ਰਹੀ। ਅਗਨੀਵੀਰਾਂ ਦੀ ਭਰਤੀ ਦਾ ਮਸਲਾ ਵਾ ਵੀ ਉਹਨਾਂ ਨੂੰ ਕਿਹੋ ਜਿਹੀਆਂ ਸਹੂਲਤਾਂ ਹੋਣ, ਕਿੰਨਾ ਚਿਰ ਉਹਨਾਂ ਦੀ ਜਿਹੜੀ ਡਿਊਟੀ ਕੀਤੀ ਜਾਵੇ, ਉਹ ਇੱਕ ਬੜਾ ਵੱਡਾ ਮਸਲਾ ਵਾ। ਇਸ ਤੋਂ ਇਲਾਵਾ ਪਾਣੀਆਂ ਦਾ ਮਸਲਾ ਵਾ, ਪੰਜਾਬ ਸਾਰੇ ਦੇਸ਼ ਦੇ ਜਿਹੜੇ ਪਾਣੀ ਡੂੰਘੇ ਜਾ ਰਹੇ ਨੇ, ਪੀਣ ਵਾਲੇ ਪਾਣੀ ਦਾ ਮਸਲਾ ਵਾ, ਚੰਗੀ ਸਿੱਖਿਆ ਦਾ ਮਸਲਾ ਵਾ, ਚੰਗੀ ਸਿਹਤ ਦਾ ਮਸਲਾ ਵਾ, ਹੋਰ ਬਹੁਤ ਸਾਰੇ ਦੇਸ਼ ਦੇ ਮਸਲੇ ਨੇ, ਵੱਖ-ਵੱਖ ਕਈ ਇਲਾਕਿਆਂ ਦੇ ਮਸਲੇ ਨੇਗੇ, ਯੂਪੀ ਦੇ ਅਲੱਗ ਨੇ, ਪੰਜਾਬ ਦੇ ਅਲੱਗ ਨੇ, ਹੋਰਾਂ ਸਟੇਟਾਂ ਦੇ ਅਲੱਗ-ਅਲੱਗ ਜਿਹੜੇ ਮਸਲੇ ਨੇ ਉਹ ਵੀ ਨੇ। ਉਹਨਾਂ ਦੀ ਗੱਲ ਘੱਟ ਹੋ ਕੇ ਤੇ ਇੱਕ ਦੂਜੇ 'ਤੇ ਜਦੋਂ ਚਿੱਕੜ ਉਛਾਲੀ ਕੀਤੀ ਜਾਂਦੀ ਆ, ਪਰਸਨਲ ਜਿਹੜੀ ਚਿੱਕੜ ਉਛਾਲੀ ਆ ਉਹ ਕੀਤੀ ਜਾਂਦੀ ਆ। ਹਾਲਾਂਕਿ ਇਹਨਾਂ ਗੱਲਾਂ ਤੋਂ ਜਿਹੜੀਆਂ ਇਲੈਕਸ਼ਨਾਂ ਵਾ ਉੱਪਰ ਹੋ ਕੇ ਲੜਨੀਆਂ ਚਾਹੀਦੀਆਂ, ਕਿਉਂਕਿ ਗੱਲ ਮੁੱਦਿਆਂ ਦੀ ਹੋਣੀ ਚਾਹੀਦੀ ਆ, ਨਾ ਕਿ ਕਿਸੇ 'ਤੇ ਪਰਸਨਲ ਜਿਹੜੀ ਆ ਚਿੱਕੜ ਉਛਾਲੀ ਹੋਵੇ। ਤੇ ਜਿਨ੍ਹਾਂ ਦੇ ਲੋਕਾਂ ਨੂੰ ਮੁੱਦੇ ਚੰਗੇ ਲੱਗਦੇ ਨੇ ਉਹਨਾਂ ਨੂੰ ਵੋਟ ਪਾ ਦੇਣ, ਪਰ ਇਸ ਤਰ੍ਹਾਂ ਦਾ ਭਾਰਤ ਦੇ ਵਿੱਚ ਜਿਹੜਾ ਵਾ ਸਿਸਟਮ ਬਣ ਨਹੀਂ ਸਕਿਆ ਕਿ ਤੁਸੀਂ ਆਪਣੇ ਮੈਨੀਫੈਸਟੋ ਦੇ ਆਧਾਰ 'ਤੇ, ਤੁਸੀਂ ਉਹਨਾਂ ਦੇ ਆਧਾਰ 'ਤੇ ਜਿਹੜੀਆਂ ਵੋਟਾਂ ਮੰਗੋ। ਇੱਥੇ ਫਿਰਕਿਆਂ ਦੇ ਆਧਾਰ 'ਤੇ ਜਾਂ ਹੋਰ ਜਿਹੜੀਆਂ ਗੱਲਾਂ ਨੇ ਉਹ ਵੀ ਕਾਊਂਟ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਂਦਾ। ਤੇ ਹੁਣ ਇਹਦਾ ਤੋਂ ਮਤਲਬ ਪਤਾ ਲੱਗਦਾ ਵੀ ਜਿਹੜਾ ਵਾ ਸਿਸਟਮ ਸਾਡਾ ਵਾ ਉਹ ਕਿਤੇ ਨਾ ਕਿਤੇ ਜ਼ਰੂਰ ਗੜਬੜ ਹੈ, ਤਾਂ ਹੀ ਜਿਹੜਾ ਦੇਸ਼ ਦੀ ਤਰੱਕੀ ਨਹੀਂ ਹੋ ਰਹੀ। ਬੜਾ ਦੇਸ਼ ਲੰਮਾ ਸਮਾਂ ਹੋ ਗਿਆ ਦੇਸ਼ ਨੂੰ ਆਜ਼ਾਦ ਹੋਇਆਂ ਨੂੰ, ਜਿਹੜੇ ਮਗਰੋਂ ਮੁਲਕ ਆਜ਼ਾਦ ਹੋਏ ਨੇ ਉਹਨਾਂ ਨੇ ਬਹੁਤ ਸਾਰੀ ਤਰੱਕੀ ਕਰ ਲਈ ਆ ਤੇ ਆਪਣਾ ਦੇਸ਼ ਉੱਥੇ ਦਾ ਉੱਥੇ ਹੀ ਖੜ੍ਹਾ ਵਾ। ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਰਾਜਨੀਤਿਕ ਇੱਛਾ ਸ਼ਕਤੀ ਦੀ ਜ਼ਰੂਰ ਘਾਟ ਆ, ਜਿਸ ਕਰਕੇ ਇਹਨਾਂ ਹਾਲਾਤਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਵਾ। ਨਹੀਂ ਤੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਕਿ ਆਪਣਾ ਦੇਸ਼ ਤਰੱਕੀ ਨਾ ਕਰਦਾ, ਕਿਉਂਕਿ ਆਪਣੇ ਦੇਸ਼ ਦੇ ਕੋਲੇ ਸਾਰੇ ਤਰ੍ਹਾਂ ਦੇ ਸਾਧਨ ਨੇ, ਹਰੇਕ ਤਰ੍ਹਾਂ ਦਾ ਆਪਣੇ ਦੇਸ਼ ਦੇ ਵਿੱਚ ਮੌਸਮ ਆ, ਬਹੁਤ ਸਾਰੇ ਖਣਿਜ ਪਦਾਰਥ ਆਪਣੇ ਦੇਸ਼ ਦੇ ਵਿੱਚ ਪਾਏ ਜਾਂਦੇ ਨੇ ਤੇ ਜ਼ਰਖੇਜ਼ ਆਪਣੇ ਦੇਸ਼ ਦੀ ਭੂਮੀ ਆ। ਕੋਈ ਆਪਾਂ ਨੂੰ ਕੋਈ ਲੇਬਰ ਦਾ ਨਹੀਂ ਹੈ, ਜਨਸੰਖਿਆ ਬੜੀ ਵੱਡੀ ਆ ਦੇਸ਼ ਦੀ ਵੀ ਕੋਈ ਲੇਬਰ ਨਹੀਂ ਮਿਲ ਰਹੀ, ਇਹੋ ਜਿਹੀ ਵੀ ਕੋਈ ਸਮੱਸਿਆ ਨਹੀਂ। ਪਰ ਦੇਸ਼ ਜਿਸ ਤਰ੍ਹਾਂ ਅੱਗੇ ਵਧਣਾ ਚਾਹੀਦਾ ਸੀਗਾ ਉਸ ਤਰ੍ਹਾਂ ਦੇਸ਼ ਅੱਗੇ ਵਧਿਆ ਨਹੀਂ ਤੇ ਇਹਦੇ ਪਿੱਛੇ ਜ਼ਰੂਰ ਕੋਈ ਨਾ ਕੁਝ ਕਾਰਨ ਹੋਣਗੇ। ਹਾਂ, ਜਾਂ ਹੋ ਸਕਦਾ ਹੈ ਕਿ ਜਿਹੜੇ ਸਾਡੇ ਦੇਸ਼ ਦੇ ਹਾਕਮ ਬਣਦੇ ਨੇ ਸਮੇਂ-ਸਮੇਂ 'ਤੇ, ਉਹ ਦੇਸ਼ ਵੱਲ ਜ਼ਿਆਦਾ ਤੇ ਹੋਰਾਂ ਮੁੱਦਿਆਂ ਦੇ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਤਰਤੀਬ ਵਾਈਜ਼ ਅੱਗੇ ਲੈ ਕੇ ਜਾਣਾ ਵਾ, ਕਦਮ ਦਰ ਕਦਮ ਅੱਗੇ ਲੈ ਕੇ ਜਾਣਾ, ਇਸ ਗੱਲ ਦੇ ਵੱਲ ਧਿਆਨ ਜ਼ਿਆਦਾ ਦੇਣਾ ਚਾਹੀਦਾ। ਇਸ ਵੇਲੇ ਲੋਕਾਂ ਦੇ ਹੱਥ ਦੇ ਵਿੱਚ ਆ, ਜਿਹਨੂੰ ਮਰਜ਼ੀ ਜਿਤਾ ਸਕਦੇ ਨੇ, ਜਿਹੜੇ ਤੁਹਾਡੇ ਹੱਕਾਂ ਦੀ ਗੱਲ ਕਰ ਸਕਦਾ, ਜਿਹੜੇ ਤੁਹਾਡੀ ਆਵਾਜ਼ ਬੁਲੰਦ ਕਰ ਸਕਦਾ ਪਾਰਲੀਮੈਂਟ ਦੇ ਵਿੱਚ ਜਾ ਕੇ, ਉਸੇ ਨੂੰ ਵੋਟਾਂ ਪਾਈਆਂ ਜਾਣ, ਚੰਗੇ ਉਮੀਦਵਾਰ ਨੂੰ ਵੋਟਾਂ ਪਾਈਆਂ ਜਾਣ, ਇਮਾਨਦਾਰ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਵੋਟਾਂ ਪਾਈਆਂ ਜਾਣ, ਤਾਂ ਕਿ ਜਿਹੜਾ ਸਾਡਾ ਦੇਸ਼ ਆ, ਸਾਡਾ ਆਪਣੇ ਪੰਜਾਬ ਆ, ਉਹ ਅੱਗੇ ਵੱਧ ਸਕੇ। ਪੰਜਾਬ ਦੇ ਬੜੇ ਮਸਲੇ ਨੇ, ਬੰਦੀ ਸਿੰਘਾਂ ਦਾ ਮਸਲਾ ਵਾ, ਕਿਸਾਨਾਂ ਦਾ ਮਸਲਾ ਵਾ, ਜਿਹਦੇ ਬਾਰੇ ਏਡੀ ਵੱਡੀ ਗੱਲ ਨਹੀਂ ਹੋਈ। ਹੁਣ ਵੀ ਅੰਦੋਲਨ ਚੱਲ ਰਿਹਾ ਵਾ ਤੇ ਪਰ ਕਿਸਾਨਾਂ ਨੂੰ ਜਿਹੜਾ ਅੱਖੋਂ ਪਰੋਖੇ ਕੀਤਾ ਜਾ ਰਿਹਾ ਵਾ। ਇਹ ਜ਼ਰੂਰ ਧਿਆਨ ਦੇ ਵਿੱਚ ਗੱਲਾਂ ਰੱਖਣੀਆਂ ਚਾਹੀਦੀਆਂ ਵਾ। ਭਾਵੇਂ ਕਿਸਾਨ ਉਮੀਦਵਾਰਾਂ ਨੂੰ ਘੇਰ ਘੇਰ ਕੇ ਆਪਣੀ ਗੱਲ ਸੁਣਾ ਰਹੇ ਆ, ਪਰ ਉਹਨਾਂ ਦੀ ਗੱਲ ਸੁਣਨ ਵਾਲਾ ਜਾਂ ਉਹਨਾਂ ਨੂੰ ਹੱਲ ਕਰਨ ਵਾਲਾ ਕੋਈ ਨਹੀਂ ਲੱਗਦਾ। ਹਾਂ, congress ਨੇ ਜ਼ਰੂਰ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਕੀਤਾ ਕਿ ਜੇ congress ਦੀ ਸਰਕਾਰ ਆਈ ਤਾਂ ਉਹ ਕਿਸਾਨਾਂ ਦੇ ਜਿਹੜੇ MSP ਆ ਉਹਨੂੰ ਕਾਨੂੰਨਨ ਗਰੰਟੀ ਦੇਵੇਗੀ ਇਹ ਤੇ ਜਿਹੜੇ ਹੋਰ ਮਸਲੇ ਨੇ ਕਿਸਾਨਾਂ ਦੇ ਉਹਨਾਂ ਨੂੰ ਹੱਲ ਕੀਤਾ ਜਾਊਗਾ। ਕਰਜ਼ੇ ਮਾਫੀ ਦੀ ਗੱਲ ਵੀ ਜਿਹੜੀ congress ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕੀਤੀ ਆ। ਹੁਣ ਇਹ ਤਾਂ ਲੋਕਾਂ ਦੇ ਹੱਥ ਦੇ ਵਿੱਚ ਚਾਬੀ ਆ ਸਰਕਾਰ ਦੀ ਕਿ ਉਹ ਕਿਹਦੀ ਸਰਕਾਰ ਬਣਾਉਂਦੇ ਆ, ਕਿਸ ਪਾਰਟੀ ਨੂੰ ਉਹ ਆਪਣੀ ਵੋਟ ਪਾਉਂਦੇ ਆ। ਜਿਹਨੂੰ ਲੋਕ ਜ਼ਿਆਦੀਆਂ ਵੋਟਾਂ ਪਾਉਣਗੇ ਉਸੇ ਪਾਰਟੀ ਦੀ ਸਰਕਾਰ ਜਿਹੜੀ ਬਣ ਜਾਣੀ ਆ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਇਹ ਲੋਕਾਂ ਦੀ ਮਰਜ਼ੀ ਆ ਕਿ ਲੋਕ ਕਿਸ ਨੂੰ ਚਾਹੁੰਦੇ ਨੇ। ਪਰ ਇੱਕ ਤਾਂ ਸਾਡੀ ਅਪੀਲ ਬੇਨਤੀ ਆ ਕਿ ਵੋਟ ਪਾਉਣ ਜ਼ਰੂਰ ਜਾਣਾ, ਇਹ ਨਾ ਹੋਵੇ ਵੀ ਘਰੇ ਬੈਠੇ ਰਹੋ ਤੇ ਵੋਟ ਪਾਉਣ ਨਾ ਜਾਓ। ਵੋਟ ਜ਼ਰੂਰ ਪਾ ਕੇ ਆਓ, ਜਿਹਨੂੰ ਤੁਹਾਡਾ ਚਿੱਤ ਕਰਦਾ ਉਹਨੂੰ ਵੋਟ ਪਾਓ, ਚੰਗੇ ਉਮੀਦਵਾਰ ਨੂੰ ਵੋਟ ਪਾਓ ਤਾਂ ਕਿ ਦੇਸ਼ ਜਿਹੜਾ ਅੱਗੇ ਵਧੇ। ਤੇ ਦਰਸ਼ਕੋ, ਚੋਣਾਂ ਦੇ ਵਿੱਚ ਜਿਹੜੇ ਕਈ ਵਾਰ ਇਹੋ ਜਿਹੇ ਮਸਲੇ ਉੱਠਦੇ ਰਹਿੰਦੇ ਨੇ, ਉਹਨਾਂ ਦਾ ਕੋਈ ਕਈ ਵਾਰ ਮੁੜ ਕੇ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ ਜਾਂ ਕੋਈ ਉਹਨਾਂ ਦਾ ਲੜ ਬੰਨਾ ਹੀ ਕੁਛ ਨਹੀਂ ਹੁੰਦਾ ਤੇ ਜਿਹੜੇ ਲੀਡਰ ਨੇ ਇੱਕ ਦੂਜੇ ਤੇ ਇਲਜ਼ਾਮ ਲਾ ਦਿੰਦੇ ਨੇ। ਤੇ ਮੈਂ ਸਮਝਦਾ ਵਾਂ ਵੀ ਭਾਵੇਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੋਣ ਤੇ ਭਾਵੇਂ congress ਪਾਰਟੀ ਦੇ ਲੀਡਰ ਹੋਣ, ਇੱਕ ਦੂਜੇ ਤੇ ਜਿਹੜੇ ਬੇਬੁਨਿਆਦੀ ਦੋਸ਼ ਨੇ ਉਹ ਨਹੀਂ ਲਾਉਣੇ ਚਾਹੀਦੇ। ਜਿਹੜੇ ਅਸਲ ਦੇ ਵਿੱਚ ਨੇ ਦੋਸ਼ ਬਣਦੇ ਨੇ ਉਹ ਲਾਉਣੇ ਚਾਹੀਦੇ ਨੇ। ਜੇ ਚਿੱਕੜਸ਼ਾਹੀ ਕਰਨੀ ਆ ਤਾਂ ਉਹ ਵੀ ਕਿਸੇ ਢੰਗ ਦੀ ਜਿਹੜੀ ਹੋਣੀ ਚਾਹੀਦੀ ਆ, ਕਿਉਂਕਿ ਉਹੀ ਗੱਲ ਦਾ ਵਜ਼ਨ ਵੀ ਜ਼ਿਆਦਾ ਬਣਦਾ ਵਾ ਤੇ ਲੋਕ ਵੀ ਉਸ ਗੱਲ ਨੂੰ ਜ਼ਿਆਦਾ ਸੁਣਦੇ ਨੇ ਜਿਹਦੇ ਵਿੱਚ ਜਿਹੜੀ ਜ਼ਿਆਦਾ ਸੱਚਾਈ ਹੁੰਦੀ ਆ। ਸੋ ਦਰਸ਼ਕੋ, ਇਹ ਕੋਈ ਵੱਡੀ ਗੱਲ ਨਹੀਂ, ਚੋਣਾਂ ਦੇ ਵਿੱਚ ਜਿਹੜੇ ਇਹੋ ਜਿਹੇ ਮਿਹਣਿਓ ਮਿਹਣੀ ਲੀਡਰ ਹੁੰਦੇ ਹੀ ਰਹਿੰਦੇ ਨੇ ਇੱਕ ਦੂਜੇ ਦੇ ਨਾਲ। ਤੇ ਜ਼ਰੂਰ ਤੁਸੀਂ ਦੇਸ਼ ਦੇ ਮਸਲਿਆਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਵੋਟ ਕਰਿਓ। ਸੋ ਦਰਸ਼ਕੋ, ਇਹ ਸੀ ਪ੍ਰੋਗਰਾਮ Lok Awaz. ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.